ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਆਪਾਂ ਸਾਂਝਾ ਕਰਾਂਗੇ ਕਿਉਂਕਿ 11ਵੀਂ ਸ਼ਰੀਫ ਦਾ ਸੁਨੇਹਾ ਹੈ ਜੀ। ਸੋ 11ਵੀਂ ਸ਼ਰੀਫ ਦਾ ਸੁਨੇਹਾ ਸਾਰੇ ਜਣੇ ਜ਼ਰੂਰ ਸੁਣ ਲੈਣਾ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੀ ਵਜ੍ਹਾ ਨਾਲ ਕੋਈ ਹੋਰ ਰੂਹ ਵੀ 11ਵੀਂ ਸ਼ਰੀਫ ਮਨਾ ਸਕੇ। ਸੋ ਜਿਹੜੀਆਂ ਰੂਹਾਂ 11ਵੀਂ ਸ਼ਰੀਫ ਮਨਾਉਂਦੀਆਂ ਹੈ ਜੀ, ਸੋ ਉਹਨਾਂ ਨੂੰ 11ਵੀਂ ਸ਼ਰੀਫ ਦੀ ਤਾਕਤ ਪਤਾ ਹੈ ਕੀ ਹੈ ਤੇ ਉਹ ਮਨਾਉਣ ਦੇ ਨਾਲ ਕੀ ਹੋ ਸਕਦਾ ਹੈ, ਇਹਦੇ ਬਾਰੇ ਜਾਣਕਾਰੀ ਉਹਨਾਂ ਰੂਹਾਂ ਨੂੰ ਚੰਗੀ ਤਰ੍ਹਾਂ ਹੁੰਦੀ ਹੈ। ਇਸ ਲਈ 11ਵੀਂ ਸ਼ਰੀਫ ਮਨਾਉਂਦੇ ਨੇ ਕਿਉਂਕਿ ਜਿਸ ਕੰਮ ਵਿੱਚ ਸਾਨੂੰ ਲਾਭ ਹੁੰਦਾ ਹੈ, ਕੁਛ ਮਿਲਦਾ ਹੈ ਜਾਂ ਆਪਾਂ ਕੁਛ ਦੇਖ ਲਿਆ ਇਹੋ ਜਿਹਾ, ਉਹਦੀ ਕਿਰਪਾ ਨੂੰ ਦੇਖ ਲਿਆ ਹੈ, ਸ਼ਕਤੀ ਨੂੰ ਦੇਖ ਲਿਆ, ਤੇ ਫਿਰ ਮਨ ਟਿਕ ਜਾਂਦਾ। ਮਨ ਟਿਕਣ ਦੇ ਨਾਲ ਫਿਰ ਇਨਸਾਨ ਵਾਰ-ਵਾਰ ਉਹ ਕਰਮ ਕਰਦਾ ਰਹਿੰਦਾ ਹੈ। ਬਿਨਾਂ ਵਜ੍ਹਾ ਦੇ ਕੋਈ ਵੀ ਕੋਈ ਕਰਮ ਨਹੀਂ ਕਰਦਾ ਜਿੰਨਾ ਚਿਰ ਪਰਮਾਤਮਾ ਕੁਛ ਦੇਵੇ ਨਾ ਜਾਂ ਦਿਖਾਵੇ ਨਾ। ਜਦੋਂ ਦਿਖਾ ਦਿੰਦਾ ਹੈ ਤਾਂ ਫਿਰ ਉਹ ਇਨਸਾਨ ਉੱਥੇ ਦਾ ਹੀ ਬਣ ਕੇ ਰਹਿ ਜਾਂਦਾ ਹੈ। ਸੋ ਇਸ ਕਰਕੇ ਇਹ ਵੀ ਤੁਹਾਡਾ ਇੱਕ ਬਹੁਤ ਵੱਡਾ ਚੰਗਾ ਕਰਮ ਹੋਵੇਗਾ ਜਿਹੜਾ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋਗੇ, ਤੁਹਾਡੀ ਵਜ੍ਹਾ ਨਾਲ ਕਿਸੇ ਨੇ 11ਵੀਂ ਸ਼ਰੀਫ ਯਾਦ ਰੱਖ ਲੈਣੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ ਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ। ਇੱਥੇ ਪਹਿਲਾ ਜੋ ਕਮੈਂਟ ਹੈ, ਇਹ ਲਿਖਦੇ ਨੇ ਕਿ ਦੀਦੀ ਜੀ, ਅਸੀਂ ਪਹਿਲਾਂ ਵੀ ਸਵਾਲ ਕੀਤਾ ਸੀ, ਜਵਾਬ ਨਹੀਂ ਮਿਲਿਆ, ਦੂਸਰੀ ਵਾਰ ਸਵਾਲ ਕਰ ਰਹੇ ਹਾਂ। ਵੈਸੇ ਸਾਨੂੰ ਕਈ ਕਮੈਂਟਾਂ ਦਾ ਚੰਗੀ ਤਰ੍ਹਾਂ ਯਾਦ ਹੁੰਦੀਆਂ ਆ ਕਿ ਇਹ ਜਵਾਬ ਅਸੀਂ ਦੇ ਚੁੱਕੇ ਹਾਂ, ਪਰ ਗੱਲ ਇੰਨੀ ਕੁ ਹੈ ਕਿ ਜਦੋਂ ਪੂਰੀ ਵੀਡੀਓ ਨਹੀਂ ਤੁਸੀਂ ਸੁਣਦੇ ਤੇ ਤੁਹਾਨੂੰ ਪਤਾ ਹੀ ਨਹੀਂ ਚੱਲਦਾ ਕਿ ਤੁਹਾਡੇ ਸਵਾਲ ਦਾ ਜਵਾਬ ਦਿੱਤਾ ਹੋਇਆ ਆ। ਤੇ ਇੱਕ ਕਮੈਂਟ ਐਸਾ ਇੱਥੇ ਆਇਆ ਸੀ ਕਿ ਸਾਨੂੰ ਕਿਵੇਂ ਪਤਾ ਚੱਲੇਗਾ ਕਿ ਸਾਡੇ ਸਵਾਲ ਦਾ ਜਵਾਬ ਦੇ ਚੁੱਕੇ ਹੋ? ਸੋ ਦੇਖੋ ਜੀ, ਅਸੀਂ ਹਰ ਰੋਜ਼ ਕਹਿੰਦੇ ਰਹੀਦਾ ਕਿ ਵੀਡੀਓ ਨੂੰ ਪੂਰੀ ਸੁਣੋ, ਪੂਰੀ ਵੀਡੀਓ ਉਦੋਂ ਤੱਕ ਸੁਣੋ ਜਦੋਂ ਤੱਕ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਮਿਲ ਨਹੀਂ ਜਾਂਦਾ। ਸੋ ਜਵਾਬ ਹਰ ਇੱਕ ਦੇ ਸਵਾਲ ਦਾ ਦੇਈਦਾ, ਪਰ ਕੋਸ਼ਿਸ਼ ਕਰਿਆ ਕਰੋ ਕਿ ਇਹ 5-10 ਮਿੰਟ ਦਾ ਸਮਾਂ ਕੱਢ ਕੇ ਵੀਡੀਓ ਨੂੰ ਸੁਣ ਲਿਆ ਕਰੋ। ਜਿੰਨਾ ਚਿਰ ਸਵਾਲ ਦਾ ਜਵਾਬ ਨਹੀਂ ਮਿਲਦਾ, ਉਨੀ ਦੇਰ ਹਰ ਰੋਜ਼ ਵੀਡੀਓ ਨੂੰ ਸੁਣਦੇ ਜਾਓ, ਕਿਉਂਕਿ ਇੱਦਾਂ ਅਸੀਂ ਕਰ ਨਹੀਂ ਸਕਦੇ ਕਿ ਅੱਜ ਤੁਸੀਂ ਸਵਾਲ ਕੀਤਾ ਤੇ ਅੱਜ ਹੀ ਅਸੀਂ ਤੁਹਾਡੇ ਸਵਾਲ ਦਾ ਜਵਾਬ ਦੇ ਦਈਏ। ਕੋਈ ਢੰਗ ਤਰੀਕਾ ਹੁੰਦਾ ਹਰ ਇੱਕ ਕੰਮ ਦਾ ਜੀ। ਸੋ ਹੁਣ ਆਪਾਂ ਇੱਥੇ ਇਹ ਕਮੈਂਟ ਜੋ ਇਹਨਾਂ ਨੇ ਕੀਤਾ ਕਿ ਤੁਸੀਂ ਜਵਾਬ ਨਹੀਂ ਦਿੱਤਾ, ਕਹਿੰਦੇ ਕਿ ਮੈਨੂੰ ਸੁਪਨੇ ਦੇ ਵਿੱਚ ਮਹਿੰਦੀ ਤੇ ਵੰਗਾਂ ਬਹੁਤ ਨਜ਼ਰ ਆਉਂਦੀਆਂ ਆ ਤੇ ਚਿੱਟੀਆਂ ਚੀਜ਼ਾਂ ਖਾਣ ਵਾਲੀਆਂ ਜਾਂ ਵਰਤਣ ਵਾਲੀਆਂ ਨਜ਼ਰ ਆਉਂਦੀਆਂ ਤੇ ਲੱਖ ਦਾਤਾ ਪੀਰ ਦੀ ਸੇਵਾ ਕਰਦੇ ਹਾਂ। ਸੋ ਦੇਖੋ ਜੀ, ਜੇਕਰ ਵੰਗਾਂ ਵਾਰ-ਵਾਰ ਨਜ਼ਰ ਆਉਂਦੀਆਂ ਹੈ ਸੁਪਨੇ ਵਿੱਚ ਤਾਂ ਕੋਸ਼ਿਸ਼ ਕਰੋ, ਜੇਕਰ ਛੋਟੀ ਕੰਜਕ ਘਰ ਵਿੱਚ ਹੈ, ਜਾਣੀ ਛੋਟੀ ਬੱਚੀ ਜੇਕਰ ਘਰ ਵਿੱਚ ਹੈ, ਤਾਂ ਤੁਸੀਂ ਉਸ ਬੱਚੀ ਨੂੰ ਵੰਗਾਂ ਲੈ ਕੇ ਦੇ ਦੇਵੋ, ਉਹਦੇ ਚੜ੍ਹਾ ਦੇਵੋ। ਸੋ ਬਾਕੀ ਜਿਹੜੇ ਰੰਗ ਦੀਆਂ ਤੁਹਾਨੂੰ ਜ਼ਿਆਦਾ ਨਜ਼ਰ ਆਉਂਦੀਆਂ, ਉਹ ਰੰਗ ਦੀਆਂ ਲੈ ਲਓ ਜੀ, ਇਹ ਤੁਹਾਡੀ ਆਪ ਦੇ ਮਨ ਦੀ ਇੱਛਾ ਹੈ ਜੀ। ਸੋ ਵੰਗਾਂ ਤਾਂ ਮਹਾਮਾਈ ਦੇ ਨਾਮ ਦੀਆਂ ਹੁੰਦੀਆਂ, ਕਿਉਂਕਿ ਜੇ ਪੀਰਾਂ ਦੀ ਵੀ ਸੇਵਾ ਕਰਦੇ ਹਾਂ ਤਾਂ ਵੀ ਉੱਥੇ ਮਹਾਮਾਈ ਦੀ ਵੀ ਗੱਲ ਆ ਜਾਂਦੀ ਹੈ। ਤਾਂਹੀਓ ਕਈ ਵਾਰ ਆਪਾਂ ਗੱਲ ਕੀਤੀ ਆ ਕਿ ਮਹੀਨੇ 'ਚ ਚਾਹੇ ਇੱਕ ਵਾਰ ਹੀ ਮੰਗਲਵਾਰ ਮਨਾਓ, ਮਨਾਇਆ ਜ਼ਰੂਰ ਕਰੋ। ਮੰਗਲਵਾਰ ਦੇ ਦਿਨ ਕੁਝ ਨਾ ਕੁਝ ਮਹਾਮਾਈ ਦੇ ਨਾਮ 'ਤੇ ਥੋੜ੍ਹਾ ਬਹੁਤ ਪ੍ਰਸ਼ਾਦ ਲੈ ਕੇ ਵੰਡ ਦਿਆ ਕਰੋ ਜੀ। ਸੋ ਹੁਣ ਆਪਾਂ ਗੱਲ ਕਰੀਏ ਕਿ ਜੋ ਮਹਿੰਦੀ ਦੀ ਕਹਿੰਦੇ ਵਾਰ-ਵਾਰ ਰਸਮ ਦਿਖਾਈ ਦੇ ਰਹੀ, ਜਾਣੀ ਕਿ ਮਹਿੰਦੀ ਦਾ ਇਸ਼ਾਰਾ ਹੁੰਦਾ, ਅਤੇ ਮਹਿੰਦੀ ਦੀ ਗੱਲ ਇੰਨੀ ਕੁ ਹੈ ਕਿ ਉੱਥੇ ਤੁਸੀਂ ਕੋਸ਼ਿਸ਼ ਕਰੋ ਕਿ ਵੀਰਵਾਰ ਦੇ ਦਿਨ ਥੋੜ੍ਹੀ ਮਹਿੰਦੀ, ਚਾਹੇ ਜੇਠਾ ਵੀਰਵਾਰ ਲੈ ਲਓ ਜਾਂ ਸਾਲ 'ਚ 2-4 ਵਾਰ ਇਹ ਕਰਮ ਕਰ ਲਿਆ ਕਰੋ। ਮਹਿੰਦੀ ਪੀਰਾਂ ਦੇ ਨਾਮ ਦੀ ਥੋੜ੍ਹੀ ਜਿਹੀ ਕੱਢ ਕੇ ਭੇਂ ਕੇ ਸੋ ਦਰਬਾਰ ਦੇ ਵਿੱਚ ਜਿਵੇਂ ਇੱਕ ਆਪਣਾ ਪੂਰਾ ਹੱਥ ਦਾ ਪੰਜਾ ਹੁੰਦਾ ਆ, ਇਸ ਤਰ੍ਹਾਂ ਲਪੇਟ ਕੇ ਦਰਬਾਰ ਦੇ ਵਿੱਚ ਕੰਧ ਨਾਲ ਛਾਪ ਦਿਓ, ਜਾਂ ਫਿਰ ਸਰੂਪ ਰੱਖੇ ਹੋਏ ਆ, ਸਰੂਪਾਂ ਦੇ ਹਿਸਾਬ ਦੇ ਨਾਲ ਤੁਸੀਂ ਜਾਣਦੇ ਹੋ ਕਿਵੇਂ ਮਹਿੰਦੀ ਦੀ ਰਸਮ ਕਰਨੀ ਆ, ਉਸ ਤਰੀਕੇ ਦੇ ਨਾਲ ਕਿਤੇ ਕਰ ਦਿਆ ਕਰੋ ਜੀ। ਅਤੇ ਉਹਨਾਂ ਦੇ ਨਾਮ ਦੀ ਮਹਿੰਦੀ ਖੁਦ ਵੀ ਲਾ ਲਓ ਜੇਕਰ ਸੇਵਾ ਕਰਦੇ ਹੋ ਪੀਰਾਂ ਦੀ, ਅਤੇ ਇਹ ਦੋ ਕਰਮ ਜ਼ਰੂਰ ਕਰ ਲਓ। ਅਤੇ ਨਾਲ ਗੱਲ ਕੀਤੀ ਕਿ ਚਿੱਟਾ ਪ੍ਰਸ਼ਾਦ ਜਾਂ ਵਰਤਣ ਵਾਲੀਆਂ ਚੀਜ਼ਾਂ ਚਿੱਟੀਆਂ ਜ਼ਿਆਦਾ ਨਜ਼ਰ ਆਉਂਦੀਆਂ, ਸੋ ਲੱਖ ਦਾਤਾ ਪੀਰ ਦੇ ਨਾਲ ਸਰਕਾਰ ਗੌਸ ਪਾਕ ਜੀ ਚੱਲਦੇ ਨੇ। ਜਿੱਥੇ ਲੱਖ ਦਾਤਾ ਪੀਰ ਦੀ ਸੇਵਾ ਹੁੰਦੀ ਹੈ, ਉੱਥੇ ਗੌਸ ਪਾਕ ਸਰਕਾਰ ਆਪ ਆਸਾਂ ਨੂੰ ਪੂਰੀਆਂ ਕਰਦੇ ਆ। ਸੋ ਇਸ ਕਰਕੇ ਜੋ ਚਿੱਟੀਆਂ ਚੀਜ਼ਾਂ ਨਜ਼ਰ ਆਉਣੀਆਂ ਜਾਂ ਖਾਣ ਵਾਲੀ ਚੀਜ਼ ਚਿੱਟੀ ਨਜ਼ਰ ਆਉਣੀ, ਸੋ ਇਹ ਸਰਕਾਰ ਗੌਸ ਪਾਕ ਜੀ ਦੇ ਨਾਲ ਜੁੜਿਆ ਹੋਇਆ ਨਾਤਾ ਹੈ ਸਫੇਦ ਚੀਜ਼ ਦਾ। ਸੋ ਇੱਥੇ ਕੋਸ਼ਿਸ਼ ਕਰੋ ਕਿ ਉਹਨਾਂ ਦੇ ਨਾਮ 'ਤੇ ਚਿੱਟਾ ਪ੍ਰਸ਼ਾਦ ਲੈ ਕੇ ਵੰਡ ਦਿਆ ਕਰੋ। ਜਿਵੇਂ ਹੁਣ ਗਿਆਰਵੀਂ ਸ਼ਰੀਫ ਆ ਰਹੀ, ਗਿਆਰ੍ਹਵੀਂ 'ਤੇ ਜਾਂ ਵੈਸੇ ਹੀ ਵੀਰਵਾਰ ਦੇ ਦਿਨ ਜਿਹੜੇ ਮੰਨਦੇ ਹੀ ਸਰਕਾਰ ਗੌਸ ਪਾਕ ਨੂੰ ਆ ਜਾਂ ਲੱਖ ਦਾਤਾ ਪੀਰ ਨੂੰ, ਅਤੇ ਸਰਕਾਰ ਗੌਸ ਪਾਕ ਜੀ ਦੇ ਨਾਮ 'ਤੇ ਕੁਝ ਨਾ ਕੁਝ ਪ੍ਰਸ਼ਾਦ ਦਾ ਕਰਮ ਚਿੱਟੀ ਚੀਜ਼ ਦਾ ਜਾਣੀ ਜ਼ਰੂਰ ਕਰਿਆ ਕਰੋ। ਆਪਾਂ ਕਈ ਵਾਰ ਵੀਡੀਓ ਰਾਹੀਂ ਦੱਸਿਆ ਵੀ ਸੀ ਕਿ ਜੇਕਰ ਗਿਆਰ੍ਹਵੀਂ ਸ਼ਰੀਫ 'ਤੇ ਤੁਸੀਂ ਚਿੱਟਾ ਪ੍ਰਸ਼ਾਦ ਵੰਡਦੇ ਹੋ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਸਰਕਾਰ ਗੌਸ ਪਾਕ ਪੀਰ ਜੀ ਦਾ ਜਦੋਂ ਵੀ ਦਿਨ ਮਨਾਉਣਾ ਹੈ, ਉੱਥੇ ਕੋਸ਼ਿਸ਼ ਕਰਿਆ ਕਰੋ ਕਿ ਚਿੱਟਾ ਪ੍ਰਸ਼ਾਦ ਥੋੜ੍ਹਾ ਜਿਹਾ ਤਿਆਰ ਕਰੋ। ਜਿੱਦਾਂ ਅਸੀਂ ਆਪਣੀ ਪਸੰਦ ਦੀਆਂ ਚੀਜ਼ਾਂ ਭਾਲਦੇ ਹਾਂ ਕਿ ਸਾਨੂੰ ਆਹ ਪਸੰਦ ਵਾ ਅਤੇ ਅਸੀਂ ਆਹ ਖਾਣਾ ਹੈ, ਆਹ ਪਹਿਨਣਾ ਹੈ, ਇਸੇ ਤਰ੍ਹਾਂ ਪੀਰਾਂ ਦੀ ਵੀ ਪਸੰਦ ਹੈ ਅਤੇ ਜੇਕਰ ਆਪਾਂ ਉਹਨਾਂ ਦੀ ਪਸੰਦ ਨੂੰ ਜਾਣਦੇ ਹਾਂ ਤਾਂ ਫਿਰ ਕੋਸ਼ਿਸ਼ ਕਰੋ ਕਿ ਉੱਥੇ ਕੁਝ ਨਾ ਕੁਝ ਕਰਮ ਵੀ ਕੀਤਾ ਜਾਵੇ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਖਵਾਜਾ ਪੀਰ ਜੀ ਦੇ ਵੀ ਗਏ ਸੀ ਅਤੇ ਉੱਥੇ ਸਾਨੂੰ ਇੰਝ ਲੱਗਦਾ ਸੀ ਜਿਵੇਂ ਤੁਹਾਡੀ ਆਵਾਜ਼ ਸਾਨੂੰ ਸੁਣਾਈ ਦੇ ਰਹੀ ਹੈ, ਜਿਵੇਂ ਅਸੀਂ ਤੁਹਾਡੀ ਵੀਡੀਓ ਨੂੰ ਸੁਣ ਰਹੇ ਹੋ।
ਪਰ ਤੁਹਾਡੇ ਦਰਸ਼ਨ ਨਹੀਂ ਹੋਏ ਸਾਨੂੰ। ਸੋ ਦੇਖੋ ਜੀ, ਇੱਥੇ ਐਡਾ ਵੱਡਾ ਰੁਤਬਾ ਨਾ ਦਿਆ ਕਰੋ ਕਿ ਦਰਸ਼ਨਾਂ ਦੀ ਜ਼ਰੂਰਤ ਹੈ। ਸੋ ਅਸੀਂ ਵੀ ਤੁਹਾਡੇ ਵਰਗੇ ਹੀ ਹਾਂ, ਆਮ ਇਨਸਾਨ ਹਾਂ, ਸ਼ਾਇਦ ਇਹ ਤੁਹਾਡੇ ਤੋਂ ਵੀ ਘੱਟ ਹੀ ਹੋਈਏ। ਸੋ ਕਿਉਂਕਿ ਮਾਲਕ ਨੇ ਜਿੰਨੀ ਕੁ ਹਾਜ਼ਰੀ ਲਗਾਈ ਹੋਈ ਆ, ਉਨਾ ਕੁ ਭੁਗਤਾਨ ਕਰੀ ਜਾ ਰਹੇ ਹਾਂ। ਜਿੰਨਾ ਟਾਈਮ ਇਹ ਡਿਊਟੀ ਲਗਾਈ ਹੋਈ ਹੈ, ਉਨਾ ਚਿਰ ਜ਼ਰੂਰ ਨਿਭਾਉਂਦੇ ਰਵਾਂਗੇ। ਸੋ ਕੋਈ ਖਾਸ ਨਹੀਂ ਹੈ, ਸੋ ਆਮ ਇਨਸਾਨ ਦੀ ਤਰ੍ਹਾਂ ਹੀ ਰਹਿਣ ਸਹਿਣ ਹੈ ਸਾਡਾ। ਕੋਈ ਇਹਦੇ ਵਿੱਚ ਇਹ ਨਹੀਂ ਹੈ ਕਿ ਅਸੀਂ ਆਪਣੇ ਆਪ ਨੂੰ ਗੁਰੂ ਕਹਾਉਣਾ ਜਾਂ ਸਾਈਂ ਕਹਾਉਣਾ। ਸੋ ਜਿਹੜਾ ਗੁਰੂ ਹੈ ਉਹਨੇ ਗੁਰੂ ਹੀ ਰਹਿਣਾ, ਜਿਹੜਾ ਸਾਈਂ ਹੈ ਉਹਨੇ ਸਾਈਂ ਹੀ ਰਹਿਣਾ ਆ। ਅਤੇ ਇਹ ਸਭ ਕੁਛ ਜਾਂ ਗੁਰੂ ਜੀ ਕੁਛ ਵੀ ਐਸਾ ਨਾ ਲਿਖਿਆ ਕਰੋ। ਸਿਰਫ ਜਿਵੇਂ ਹੋਰ ਕਮੈਂਟ ਆਉਂਦੇ ਨੇ, ਸਿਰਫ ਨੂਰ ਦੀਦੀ ਕਹਿ ਕੇ ਬੁਲਾਉਂਦੇ ਨੇ, ਅਤੇ ਨੂਰ ਦੀਦੀ ਜਿਨ੍ਹਾਂ ਨੂੰ ਜਿਹੜੇ ਉਮਰ 'ਚ ਵੱਡੇ ਨੇ, ਸੋ ਪੁੱਤ ਕਹਿ ਕੇ ਵੀ ਗੱਲ ਕਰ ਸਕਦੇ ਨੇ ਸਾਡੇ ਨਾਲ। ਇਸ ਤੋਂ ਜ਼ਿਆਦਾ ਪਲੀਜ਼ ਕੁਛ ਵੀ ਨਾ ਕਮੈਂਟਾਂ ਵਿੱਚ ਲਿਖਿਆ ਕਰੋ। ਸੋ ਇੱਕ ਜਿੰਨਾ ਕੁ ਉਹ ਮਾਲਕ ਕੁਝ ਜਾਣੀ ਕਿ ਦਿਖਾਉਂਦਾ ਹੈ, ਉਨਾ ਕੁ ਅਸੀਂ ਤੁਹਾਡੇ ਤੱਕ ਸੁਨੇਹਾ ਪਹੁੰਚਾਉਣ ਦੀ ਕੋਸ਼ਿਸ਼ ਇੱਕ ਕਰੀਦੀ ਹੈ ਜੀ। ਸੋ ਹਰ ਰੋਜ਼ ਕੁਛ ਸੋਚਿਆ ਤਾਂ ਨਹੀਂ ਹੁੰਦਾ ਕਿ ਵੀਡੀਓ ਕਾਹਦੇ 'ਤੇ ਬਣਾਈਏ, ਪਰ ਮਾਲਕ ਕੁਝ ਨਾ ਕੁਝ ਰਸਤਾ ਕੱਢ ਹੀ ਦਿੰਦਾ ਆ। ਅਤੇ ਹੁਣ ਆਪਾਂ ਇੱਥੇ ਜੀ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਬਹੁਤ ਸਾਰਾ ਆਪ ਸਭ ਦਾ ਪਿਆਰ ਮਿਲ ਰਿਹਾ। ਅਤੇ ਹੁਣ ਆਪਾਂ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਮੇਨ ਵਿਸ਼ਾ ਤੁਹਾਡੇ ਨਾਲ ਸਾਂਝਾ ਕਰ ਦਈਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਅਤੇ ਲਾਈਕ ਇੱਕ ਵੀਡੀਓ ਨੂੰ ਚੱਲਦੇ ਚੱਲਦੇ ਜ਼ਰੂਰ ਕਰ ਦਿਓ ਜੀ। ਸੋ ਹੁਣ ਆਪਾਂ ਇੱਥੇ 11ਵੀਂ ਸ਼ਰੀਫ ਦਾ ਸੁਨੇਹਾ ਤੁਹਾਡੇ ਨਾਲ ਸਾਂਝਾ ਕਰ ਦਈਏ ਜੀ। ਸੋ ਨੋਟ ਕਰ ਲੈਣਾ ਅਤੇ ਯਾਦ ਵੀ ਰੱਖਣਾ ਜੀ। ਸੋ 11ਵੀਂ ਸ਼ਰੀਫ ਇਸ ਵਾਰ 3 ਸਤੰਬਰ ਦੀ ਆ ਰਹੀ ਹੈ ਜੀ, ਦਿਨ ਬੁੱਧਵਾਰ। ਦਿਨ ਬੁੱਧਵਾਰ ਤੇ 3 ਤਰੀਕ ਨੂੰ 11ਵੀਂ ਸ਼ਰੀਫ ਹੈ ਜੀ। 11ਵੀਂ ਸ਼ਰੀਫ ਦਾ ਸੁਨੇਹਾ ਆਪ ਸਭ ਰਾਹੀਂ ਤਾਂ ਇਹ ਪਹੁੰਚਾ ਦਿੱਤਾ, ਤੇ ਹੁਣ ਇੱਕ ਤੁਹਾਡਾ ਫਰਜ਼ ਹੈ ਕਿ ਗਾਂਹ ਤੋਂ ਗਾਂਹ ਇਹ ਵੀਡੀਓ ਸ਼ੇਅਰ ਕਰ ਦਿੱਤੀ ਜਾਵੇ ਤਾਂ ਕਿ ਹਰ ਕੋਈ 11ਵੀਂ ਸ਼ਰੀਫ ਇਸ ਮਹੀਨੇ ਮਨਾ ਸਕੇ ਜੀ। ਸੋ 3 ਤਰੀਕ ਦਿਨ ਬੁੱਧਵਾਰ ਬਹੁਤ ਵਧੀਆ ਆ ਰਿਹਾ ਹੈ, ਤੇ ਜੇਕਰ ਕਿਤੇ ਇਹ ਗਲਤੀ ਹੋ ਜਾਂਦੀ ਕਿ 11ਵੀਂ ਸ਼ਰੀਫ ਦਾ ਦਿਨ ਇਹ ਲੰਘ ਜਾਂਦਾ ਹੈ, ਤਾਂ ਮੰਨ ਲਓ ਤੁਹਾਨੂੰ ਦਿਨ ਵਿੱਚ ਯਾਦ ਹੈ ਫਿਰ ਵੀ ਚੇਤਾ ਭੁੱਲ ਗਿਆ ਹੈ, ਕਈ ਵਾਰ ਇਸ ਤਰ੍ਹਾਂ ਹੁੰਦੀ ਹੈ, ਤਾਂ ਕੋਸ਼ਿਸ਼ ਕਰਨੀ ਕਿ ਅਗਲੇ ਦਿਨ ਵੀਰਵਾਰ ਆ ਰਿਹਾ ਹੈ ਅਤੇ ਵੀਰਵਾਰ ਦੇ ਦਿਨ ਵੀ ਤੁਸੀਂ 11ਵੀਂ ਸ਼ਰੀਫ ਮਨਾ ਸਕਦੇ ਹੋ। ਸੋ 11ਵੀਂ ਸ਼ਰੀਫ, 9ਵੀਂ, 10ਵੀਂ ਅਤੇ 11ਵੀਂ, ਇਹ ਤਿੰਨਾਂ ਦਿਨਾਂ 'ਚ ਤੁਸੀਂ ਕਦੇ ਵੀ ਮਨਾ ਸਕਦੇ ਹੋ। ਸੋ ਜੇਕਰ ਯਾਦ ਭੁੱਲ ਜਾਂਦੀ ਆ, ਸੋ ਬਾਕੀ ਅਸੀਂ ਤਾਂ ਇੱਥੇ ਆਪਣੇ ਵੱਲੋਂ ਜੋ ਸੁਨੇਹਾ ਤੁਹਾਡੇ ਨਾਲ ਸਾਂਝਾ ਕਰ ਦਿੱਤਾ। ਅਤੇ ਜੇਕਰ ਵੀਰਵਾਰ ਦੇ ਦਿਨ 11ਵੀਂ ਸ਼ਰੀਫ ਮਨਾਉਣੀ ਹੈ ਤਾਂ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ 11ਵੀਂ ਸ਼ਰੀਫ ਦਾ ਜੋ ਪ੍ਰਸ਼ਾਦ ਸਰਕਾਰ ਗੌਸ ਪਾਕ ਜੀ ਦੇ ਨਾਮ ਦਾ ਹੋਵੇਗਾ, ਉਹ ਵੱਖਰਾ ਲੈਣਾ ਹੈ, ਅਤੇ ਇਹ ਨਹੀਂ ਹੈ ਕਿ ਵੀਰਵਾਰ ਵੀ ਵਿੱਚ ਹੀ ਆਪਾਂ ਮਨਾ ਦੇਣਾ। ਅਤੇ ਵੀਰਵਾਰ ਦਾ ਜੋ ਪ੍ਰਸ਼ਾਦ ਤੁਸੀਂ ਵੰਡਦੇ ਹੋ ਵੱਖਰਾ, 10 ਰੁਪਏ ਦਾ, 20 ਰੁਪਏ ਦਾ ਲਿਆ ਕੇ ਫੁੱਲੀਆਂ ਪਤਾਸਿਆਂ ਦਾ ਚਾਹੇ ਵੰਡ ਦਿਓ 11ਵੀਂ ਸ਼ਰੀਫ 'ਤੇ। ਅਤੇ ਜੋ ਵੀਰਵਾਰ ਦੀ ਤੁਸੀਂ ਨਿਆਜ਼ ਜਾਂ ਕੋਈ ਪ੍ਰਸ਼ਾਦ ਹੋਰ ਵੰਡਦੇ ਹੋ, ਜਾਣੀ ਵੀਰਵਾਰ ਦਾ ਪ੍ਰਸ਼ਾਦ ਅਲੱਗ ਹੋਵੇ ਅਤੇ ਸਰਕਾਰ ਗੌਸ ਪਾਕ ਜੀ ਦੇ ਨਾਮ ਦਾ ਪ੍ਰਸ਼ਾਦ ਜੋ ਹੈ ਉਹ ਅਲੱਗ ਹੋਣਾ ਚਾਹੀਦਾ। ਸੋ ਕੋਸ਼ਿਸ਼ ਇਹੀ ਕਰਨੀ ਆ। ਸੋ ਬਾਕੀ ਆਪਾਂ ਜੇਕਰ ਉਸ ਤੋਂ ਪਹਿਲਾਂ ਕੋਈ ਹੋਰ ਵਿਸ਼ਾ ਤੁਹਾਡੇ ਨਾਲ ਗਿਆਰਵੀਂ ਸ਼ਰੀਫ 'ਤੇ ਸਾਂਝਾ ਕਰਨ ਵਾਲਾ ਹੋਇਆ ਤੇ ਉਹ ਜ਼ਰੂਰ ਕਰਾਂਗੇ, ਨਾਲੇ ਇੱਕ ਵਾਰ ਤੁਹਾਨੂੰ ਫਿਰ ਤੋਂ ਗਿਆਰਵੀਂ ਸ਼ਰੀਫ ਯਾਦ ਕਰਾ ਦੇਵਾਂਗੇ ਜੀ। ਸੋ ਹੁਣ ਆਪਾਂ ਇੱਥੇ ਇਹੀ ਪਹਿਲਾਂ ਇੱਕ ਵਾਰ ਫਿਰ ਦੱਸ ਦਈਏ ਕਿ 3 ਤਰੀਕ ਦੀ ਦਿਨ ਬੁੱਧਵਾਰ ਗਿਆਰਵੀਂ ਸ਼ਰੀਫ ਆ ਰਹੀ ਤੇ ਤੁਸੀਂ ਵੀਰਵਾਰ ਵੀ ਮਨਾ ਸਕਦੇ ਹੋ। ਜੇਕਰ ਮਨ ਵਿੱਚੋਂ ਕੋਈ ਖਿਆਲ ਇਹ ਨਿਕਲ ਜਾਂਦਾ ਹੈ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਜੀ। ਹੁਣ ਇੱਥੇ ਸਮਾਪਤ ਕਰਾਂਗੇ ਵੀਡੀਓ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।